ਸਤਿ ਸ਼੍ਰੀ ਅਕਾਲ ਦੋਸਤੋ ਕੀ ਹਾਲ ਚਾਲ ਹੈ ਤੇ ਅੱਜ ਤੁਸੀਂ ਕਹਿਣਾ ਵੀ ਕਿੱਥੇ ਬੈਠੇ ਆ ਅੱਜ ਅਸੀਂ ਬੈਠੇ ਆ ਆਪਣੇ ਘਰ ਦੇ ਵਿੱਚ ਤੇ ਅੱਜ ਘਰ ਦੇ ਵਿੱਚ ਤਾਂ ਬੈਠੇ ਆ ਕਿਉਂਕਿ ਈਦ ਦਾ ਸਮਾਂ ਚੱਲਦਾ ਆ ਜੀ ਰੋਜ਼ੇ ਰੱਖਣੇ ਸ਼ੁਰੂ ਹੋ ਰਹੇ ਨੇ ਜਿਹੜੇ ਸਾਡੇ ਮੁਸਲਮਾਨ ਬਣਾ ਦੇ ਜਾਂ ਫੈਮਲੀਆਂ ਨੇ ਉਹ ਰੱਖ ਰਹੇ ਨੇ ਤੇ ਇਹਦੇ ਵਿੱਚ ਅੱਜ ਸਾਨੂੰ ਇੱਕ ਵੀਡੀਓ ਭੇਜੀ ਆ ਜੀ ਉਹ ਭੇਜੀ ਆ ਜੀ ਲਹਿੰਦੇ ਪੰਜਾਬ ਪਾਕਿਸਤਾਨ ਤੋਂ ਸ਼ੇਖੂਪੁਰਾ ਤੋਂ ਜੀ ਉਹ ਉਹ ਸਾਡੇ ਕੋਲ ਕਾਦੀ ਵੀਡੀਓ ਆ ਉਹ ਪਹਿਲਾਂ ਤੁਹਾਨੂੰ ਮੈਂ ਦੱਸਦਾ ਉਹ ਵੀਡੀਓ ਹੈਗੀ ਆ ਇੱਕ ਫਰੂਟ ਇਹ ਟ੍ਰਾਫਲ ਰੈਸਪੀ ਆ ਇੱਕ ਵਿਦ ਤ ਕਾਸ਼ਿਫ ਉਲ ਨੂਰ ਨਾਦੀ ਬੇਟੀ ਆ ਜਿਨ੍ਹਾਂ ਨੇ ਉਹ ਇੱਕ ਰੈਸਪੀ ਬਣਾਈ ਆ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖ ਲਓ ਵੀਡੀਓ ਦੇ ਬਾਅਦ ਵਿੱਚ ਬਾਕੀ ਗੱਲ ਕਰਾਂਗੇ ਠੀਕ ਹੈ ਹੂੰ ਤੇ ਹਾਂਜੀ ਵੀਡੀਓ ਤੁਸੀਂ ਦੇਖ ਲਈ ਹੈ ਜੀ ਦੇਖੋ ਬੱਚੀ ਨੇ ਕਿੰਨੀ ਸੋਹਣੀ ਵੀਡੀਓ ਬਣਾ ਕੇ ਭੇਜੀ ਆ ਤੇ ਉਹਨਾਂ ਦੀ ਬੇਟੀ ਨੇ ਇੱਕ ਚੈਨਲ ਵੀ ਆਪਣਾ ਬਣਾਉਣਾ ਸ਼ੁਰੂ ਕਰਨਾ ਬੜੀ ਜਲਦੀ ਉਹ ਤੁਹਾਨੂੰ ਲਿੰਕ ਵੀ ਭੇਜਾਂਗੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਕਿਉਂਕਿ ਅਸੀਂ ਚਾਹੁੰਦੇ ਹਾਂ ਲੈਂਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਜਿਹੜੇ ਪੀਤਾ ਆ ਉਹ ਹਮੇਸ਼ਾ ਗੁੜੀਆਂ ਹੁੰਦੇ ਰਹਿਣ ਤਾਰਾ ਬਸ਼ੱਕ ਲੱਗੀਆਂ ਨੇ ਪਰ ਜਿਹੜੀਆਂ ਦਿਲਾਂ ਦੇ ਵਿੱਚ ਜਿਹੜੀਆਂ ਇੱਕ ਸਾਂਝ ਬਣੀ ਹੋਈ ਆ ਉਹ ਹਮੇਸ਼ਾ ਕੈਮਰਾ ਮੇਂ ਤੇ ਇਸੇ ਹੀ ਅਸੀਂ ਲੜੀ ਨੂੰ ਤੋਰਦੇ ਹੋਏ ਕਿਉਂਕਿ ਉਹਨਾਂ ਨੇ ਇੱਕ ਮਿੱਠੀ ਦੀ ਵੀਡੀਓ ਭੇਜੀ ਤਾਂ ਸਾਡਾ ਵੀ ਫਰਜ਼ ਬਣਦਾ ਸੀ ਉਹਨਾਂ ਨੂੰ ਰੋਜਿਆਂ ਨੂੰ ਰੋਜੇ ਦੇ ਤਹਿਤ ਇੱਕ ਮਿੱਠੀ ਦੀ ਵੀਡੀਓ ਅਸੀਂ ਜ਼ਰੂਰ ਭੇਜੀਏ ਫਿਰ ਅਸੀਂ ਲੈ ਕੇ ਆਏ ਜੀ ਇੱਕ ਸਾਡੇ ਇਲਾਕੇ ਨੂਰਬੈਲ ਦੇ ਵਿੱਚ ਸਭ ਤੋਂ ਵਧੀਆ ਦੁਕਾਨ ਜਿਹੜੀ ਇੱਕ ਹੈਗੀ ਆ ਕਾਲੀਆ ਸਨ ਸ਼ਾਪ ਉਥੋਂ ਲੈ ਕੇ ਆਏ ਜੀ ਰਸ ਮਲਾਈ ਤੇ ਮੈਂ ਸੋਚਿਆ ਵੀ ਕਿਉਂ ਨਾ ਅਸੀਂ ਰਸ ਮਲਾਈ ਦੇ ਨਾਲ ਆਪਣੇ ਲਹਿੰਦੇ ਪੰਜਾਬ ਵਾਲਿਆਂ ਦਾ ਮੂੰਹ ਮਠਾ ਕਰਾਈਏ ਕਿਉਂਕਿ ਇੰਨੀ ਗੱਲ ਜ਼ਰੂਰਾ ਵੀ ਬੰਦਸ਼ਾ ਬਹੁਤ ਨੇਗੇ ਅਸੀਂ ਇਸ ਵੰਦ ਨਹੀਂ ਭੇਜ ਸਕਦੇ ਪਰ ਵੀਡੀਓ ਰਹੀ ਇੱਕ ਦੂਜੇ ਦਾ ਸਾਂਝ ਜ਼ਰੂਰ ਕੈਮਰੱਖ ਸਕਦੇ ਆ ਤੇ ਇਹ ਗੱਲ ਪੱਕੀ ਆ ਵੀ ਜਿੱਦਣ ਵੀ ਮੈਂ ਪੰਜਾਬ ਤੋਂ ਪਾਕਿਸਤਾਨ ਆਉਂਗਾ ਉਦੋਂ ਮੈਂ ਤੁਹਾਡੇ ਲਈ ਇਹ ਜਿਹੜੀ ਹੈਗੀ ਆ ਰਸਮ ਲਾਈ ਜਾਂ ਪੰਜਾਬ ਦੀਆਂ ਹੋਰ ਵਧੀਆ ਮਿਠਾਸ ਭਰੀਆਂ ਚੀਜ਼ਾਂ ਮਿੱਠੀਆਂ ਚੀਜ਼ਾਂ ਉਹ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂ ਤੇ ਬਸ ਮੈਂ ਇਹ ਇੱਕ ਕਾਮਨਾ ਕਰਦਾ ਵੀ ਮੈਂ ਬੜੀ ਜਲਦੀ ਪਾਕਿਸਤਾਨ ਪਹੁੰਚਾਂ ਤੇ ਮੈਂ ਇਸ ਬੇਟੀ ਦੇ ਨਾਲ ਇੱਕ ਅਰ ਸੋਈ ਜਰੂਰ ਸਾਂਝੀ ਕਰਾਂ ਇੱਕ ਖਾਣੇ ਦਾ ਟੇਬਲ ਜਰੂਰ ਸਾਂਝਾ ਕਰਾਂ ਵੀ ਅਸੀਂ ਇੱਕ ਪੰਜਾਬ ਤੇ ਪਾਕਿਸਤਾਨੀ ਸਾਂਝੀ ਜਿਹੜੀ ਇੱਕ ਵੀਡੀਓ ਜਿਹੜੀ ਹੈਗੀ ਆ ਬੜੀ ਜਲਦੀ ਬਣਾਈਏ ਤੇ ਮੇਰਾ ਵੀ ਇੱਕ ਮਾਣਾ ਵੀ ਜਲਦੀ ਪਾਕਿਸਤਾਨ ਦੇ ਵਿੱਚ ਮੈਂ ਫੂਡ ਫੂਡ ਟੂਰ ਕਰਾਂ ਤੇ ਫੂਡ ਪਾਕਿਸਤਾਨ ਦੇ ਜਿਹੜੇ ਬੈਸਟ ਲਜੀਜ਼ ਖਾਣੇ ਨੇ ਉਹਨਾਂ ਦਾ ਲੁਤਫ ਲੈ ਕੇ ਤੁਹਾਨੂੰ ਵੀ ਸਾਂਝੀ ਉਹ ਜਿਹੜੀ ਹੈਗੀ ਆ ਪਾਈਏ ਤੇ ਸੋ ਇਸ ਕਰਕੇ ਅਸੀਂ ਕਾਲੀਆ ਸਵੀਟ ਸ਼ਾਪ ਨੂਰਬੰਦ ਤੋਂ ਰਸਮਲਾਈ ਲੈ ਕੇ ਆਏ ਆ ਇਹਨੂੰ ਜਰੂਰ ਪੇਸ ਕਰ ਦਿਓ ਜੀ ਕਿਉਂਕਿ ਅਸੀਂ ਸੋਚਿਆ ਵੀ ਆਪਣੇ ਪਾਕਿਸਤਾਨ ਦੇ ਭਰਾਵਾਂ ਨੂੰ ਅਸੀਂ ਜਰੂਰ ਤੇ ਫੈਮਲੀ ਨੂੰ ਬੱਚਿਆਂ ਨੂੰ ਤੁਸੀਂ ਜਰੂਰ ਟੈਸਟ ਕਰਾਈਏ ਮੈਂ ਕਰੀ ਖਾਉਂਗਾ ਲੱਗੇ ਆਉ ਬਾਈ ਆਪਣੇ ਕੈਮਰਾਮੈਨ ਨੂੰ ਕਹਿੰਦਾ ਇੱਕ ਲੱਗੇ ਆ ਕੇ ਦੇਖੋ ਜੀਦਾ ਰਸਮਾਈ ਦਿਖਾਵਾਂ ਤੁਹਾਨੂੰ ਕੀ ਬਾਤ ਹੈ ਤੇ ਆਜੋ ਹੁਣ ਹੁਣ ਆਪਾਂ ਇਹਨੂੰ ਕਰਦੇ ਆ ਟੈਸਟ ਤੇ ਬਈ ਤੁਸੀਂ ਇਹ ਕਿਸਮ ਦਾ ਹੀ ਸਮਝਉਂਦੀ ਮੈਂ ਟੈਸਟ ਕਰ ਲਿਆ ਤੇ ਤੁਸੀਂ ਤੁਹਾਨੂੰ ਤੁਸੀਂ ਮੈਨੂੰ ਅੱਜ ਭੇਜਿਆ ਆ ਤੇ ਉਹ ਮੈਨੂੰ ਬਹੁਤ ਵਧੀਆ ਲੱਗਾ ਮੈਂ ਆਪਣੇ ਘਰ ਜਰੂਰ ਟਰਾਈ ਕਰੂੰਗਾ ਤੁਸੀਂ ਉਹਦੀ ਰੈਸਪੀ ਮੈਨੂੰ ਜਰੂਰ ਭੇਜੋ ਉਹ ਜਿਹੜਾ ਖਾਣਾ ਉਹਸੀਂ ਆਪਣੇ ਘਰ ਜਰੂਰ ਬਣਾਵਾਂਗੇ ਘਰ ਬਣਾ ਕੇ ਉਹ ਜਰੂਰ ਅਸੀਂ ਇੱਕ ਦੂਜੇ ਨਾਲ ਸਾਂਝਾ ਕਰਾਂਗੇ ਤੇ ਇੱਕ ਗੱਲ ਹੋਰ ਆ ਵੀ ਅਸੀਂ ਚੋਰਿਆਂ ਵੀ ਤੁਹਾਡੀ ਜਿਹੜੀ Eid ਦਾ ਬਹੁਤ ਖੁਸ਼ੀਆਂ ਭਰੀ ਆਵੇ ਤੁਹਾਡੇ ਪਰਿਵਾਰ ਦੇ ਲਈ ਪਾਕਿਸਤਾਨ ਦੇ ਵਾਸਤੇ ਲੈਣੇ ਪੰਜਾਬ ਵਾਸਤੇ ਸਾਰਿਆਂ ਲਈ ਖੁਸ਼ੀਆਂ ਭਰੀ Eid ਹੋਵੇ ਤੇ ਤੁਸੀਂ ਹੱਸਦੇ ਵਾਸੇ ਰਹੋ ਐਵੇਂ ਹੀ ਜਿਵੇਂ ਕਿ ਸਾਡੇ ਪੰਜਾਬ ਦੇ ਪੰਜਾਬੀ ਹੱਸਦੇ ਵਾਸੇ ਨੇ ਤੇ ਵਾਸੇ ਰਹੋ ਤੇ ਜਲਦੀ ਆਪਾਂ ਦਾ ਪਾਕਿਸਤਾਨ ਦੇ ਵਿੱਚ ਮਿਲਾਂਗੇ ਤੇ ਆਪਾਂ ਹੁਣ ਜਦ ਤੱਕ ਇੱਕ ਰਸਮ ਲਈ ਜਰੂਰ ਸ਼ੇਅਰ ਕਰ ਲਈਏ ਤੇ ਸੋ ਇਹ ਤੁਹਾਡੇ ਲਈ ਥੈਂਕ ਯੂ ਸੋ ਮੱਚ ਓ ਬੈਸਟਰਸ ਰਸਮਲਾਇਆ ਬਹੁਤ ਵਧੀਆ ਜੇ ਤੁਸੀਂ ਵੀ ਕਿਸੇ ਨੇ ਬੈਸਟਰਸ ਰਸਮਲਾਇਆ ਖਾਣੀ ਆ ਨੂਰ ਮਹਿਲ ਕਾਲੀਆ ਫੂਡ ਸ਼ਾਪ ਤੇ ਪਹੁੰਚੋ ਉਹਨਾਂ ਦੇ ਖਾਣੇ ਉਹਨਾਂ ਦੇ ਪਨੀਰ ਬਹੁਤ ਓਰੀਜਨਲ ਨੇ ਬਹੁਤ ਵਧੀਆ ਆ ਇਸ ਕਰਕੇ ਉਹਨਾਂ ਕੋਲ ਜਰੂਰ ਤੁਸੀਂ ਇੱਕ ਵਾਰੀ ਟਰਾਈ ਕਰੋ ਉਹਨਾਂ ਦੇ ਖਾਣੇ ਤੁਹਾਨੂੰ ਆਪਣੇ ਮਨ ਮੋਲਣਗੇ ਤੁਹਾਡਾ ਤੇ ਸੋ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਚੈਨਲ ਸਬਸਕ੍ਰਾਈਬ ਕਰ ਲਓ ਤੇ ਇਹ ਵੀਡੀਓ ਡੈਡੀਕੇਟ ਆ ਜੀ ਲੈਣਦੇ ਪੰਜਾਬ ਵਾਲਿਆਂ ਵਾਸਤੇ ਤੇ ਲੈਣਦੇ ਪੰਜਾਬ ਵਾਲਿਆਂ ਲਈ ਵੀ ਕਹਿੰਦੇ ਨੇ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰੋ ਤੇ ਤਾਂ ਜੋ ਜਲਦੀ ਹੀ ਤੁਹਾਡੇ ਕੋਲ ਪਾਕਸਰ ਕਿਹੜਾ ਮਾਰੀ テキストマシーン。